ਬਹੁਤ ਸੋਹਣੀ ਹੌਟ ਸੈਲਿੰਗ ਆਈਟਮ ਆਈਆਂ ਨੇ ਜੀ, ਵਰਕ ਦੇ ਵਿੱਚ ਆ ਗਏ ਜੀ, ਬਹੁਤ ਸ਼ਾਨਦਾਰ ਔਰ ਨਿਊ ਬੇਸ ਲਾਂਚ ਹੋ ਗਏ ਜੀ, ਜੋ ਕਨਸੈਪਟ ਸਾਰੇ ਆਪਣੇ ਕੋਲ ਅਵੇਲੇਬਲ ਨੇ ਹੁਣ। ਵਰਕ ਬਹੁਤ ਸੋਹਣਾ ਫਰੰਟ ਹੈਵੀ ਦਾ ਵਰਕ ਆਊਗਾ ਜੀ, ਫੁੱਲ ਹੈਵੀ ਵਰਕ ਤੇ ਬੇਸ ਵੀ ਨਵਾਂ ਜੋ ਅੱਜ ਦੇ ਟ੍ਰੈਂਡਿੰਗ ਬੇਸ ਹੈ ਜੀ, ਚਾਕਲੇਟ ਬੇਸ ਕੱਪੜਾ ਹੋਊਗਾ, ਬਹੁਤ ਸ਼ਾਨਦਾਰ ਕੱਪੜਾ ਹੈ ਜੀ, ਨਵਾਂ ਕੱਪੜਾ ਲਾਂਚ ਹੋਇਆ। ਦੇਖੋ ਇਹ ਬਹੁਤ ਸ਼ਾਨਦਾਰ ਕੱਪੜਾ ਲਾਂਚ ਹੋਇਆ ਜੀ, ਚਾਕਲੇਟ ਬੇਸ ਦੇ ਵਿੱਚ ਕੱਪੜਾ ਆਊਗਾ ਜੀ ਔਰ ਬਹੁਤ ਸੋਹਣਾ ਆਈਟਮ ਹੈ ਜੀ। ਔਰ ਬਾਜੂ ਦੇ ਉੱਪਰ ਫੁੱਲ ਹੈਵੀ ਵਰਕ ਆਊ, ਦੇਖੋ ਜੀ ਬਾਜੂ ਆ ਗਈ ਜੀ, ਬਾਜੂ ਦੇ ਉੱਪਰ ਵੀ ਵਰਕ ਆਊਗਾ ਜੀ ਔਰ ਬਹੁਤ ਸ਼ਾਨਦਾਰ ਦੁਪੱਟਾ ਆਊਗਾ, ਦੁਪੱਟਾ ਵੀ ਫੁੱਲ ਹੈਵੀ ਦੁਪੱਟਾ ਜੀ। ਔਰ ਕਲਰ ਦੇ ਤੁਸੀਂ ਗੌਰ ਕਰੋ, ਬਹੁਤ ਸੋਹਣੇ ਕਲਰ ਨੇ। ਦੁਪੱਟਾ ਚੈੱਕ ਕਰੋ ਜੀ, ਬਹੁਤ ਸੋਹਣਾ ਦੁਪੱਟਾ ਜੀ, ਢਾਈ ਮੀਟਰ ਪਲੱਸ ਦੁਪੱਟਾ ਆਊਗਾ ਵਿਦ ਐਮਬ੍ਰੋਇਡਰੀ ਹੈ ਦੁਪੱਟੇ ਉੱਪਰ, ਸਾਰੇ ਦੇ ਉੱਪਰ ਦੇਖੋ ਜੀ ਸੀਕੁਐਂਸ ਦਾ ਵਰਕ ਆਊਗਾ ਜੀ। ਤਿੰਨ ਕਲਰ ਆਣਗੇ, ਤਿੰਨ ਕਲਰ ਨੇ, ਕਲਰ ਤੇ ਗੌਰ ਕਰੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਨੈਕਸਟ ਦੇਖੋ ਗ੍ਰੀਨ ਟੋਨ ਦੇ ਵਿੱਚ ਆ ਗਏ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ, ਬਾਜੂ ਦਾ ਵਰਕ, ਦੁਪੱਟਾ ਐਮਬ੍ਰੋਇਡਰੀ ਵਾਲਾ ਆਊਗਾ ਜੀ। ਹੌਟ ਸੈਲਿੰਗ ਆਈਟਮ ਹੈ ਔਰ ਪ੍ਰਾਈਸ ਓਨਲੀ ਪੰਦਰਾਂ ਸੌ ਅੱਸੀ ਰੁਪਏ ਜੀ, ਪ੍ਰਾਈਸ ਓਨਲੀ ਪੰਦਰਾਂ ਸੌ ਅੱਸੀ ਰੁਪਏ ਰੇਂਜ ਦੇ ਵਿੱਚ ਸੂਟ ਆਊਗਾ ਜੀ ਔਰ ਬਹੁਤ ਸ਼ਾਨਦਾਰ ਕਨਸੈਪਟ ਹੈ, ਪੰਦਰਾਂ ਸੌ ਅੱਸੀ ਓਨਲੀ ਜੀ। ਲਓ ਜੀ ਨੈਕਸਟ ਦੇਖੋ ਜੀ, ਕਲਰ ਬਹੁਤ ਸੋਹਣੇ ਸੋਹਣੇ ਕਲਰ ਨੇ, ਤਿੰਨ ਕਲਰ ਨੇ ਜੀ। ਫਰੰਟ ਹੈਵੀ ਵਿਦ ਐਮਬ੍ਰੋਇਡਰੀ, ਬਾਜੂ ਦੇ ਉੱਪਰ ਐਮਬ੍ਰੋਇਡਰੀ ਜੀ, ਸਾਰਾ ਫਰੰਟ ਹੈਵੀ ਵਿਦ ਐਮਬ੍ਰੋਇਡਰੀ ਦੁਪੱਟੇ ਤੇ ਜੀ। ਚੈੱਕ ਕਰੋ ਤੁਸੀਂ ਜਲਦੀ ਜਲਦੀ ਡਿਜ਼ਾਈਨਿੰਗ, ਪੰਦਰਾਂ ਸੌ ਅੱਸੀ ਰੁਪਏ ਦੀ ਰੇਂਜ ਦੇ ਵਿੱਚ ਸੂਟ ਹੈ ਜੀ। ਇਸ ਤਰ੍ਹਾਂ ਦੀਆਂ ਡਿਜ਼ਾਈਨਿੰਗਾਂ ਦੇਖਣ ਲਈ ਸਾਡਾ ਪੇਜ ਫੋਲੋ ਕਰ ਲਓ, Alisher showroom Bhikhi, ਸਾਡਾ ਪੇਜ ਫੋਲੋ ਕਰ ਲਓ। ਔਰ ਜਿਹੜੇ ਕਸਟਮਰ ਬਾਹਰ ਤੋਂ ਵਿਜ਼ਿਟ ਕਰਦੇ ਨੇ ਉਹ ਕਾਲ ਜ਼ਰੂਰ ਕਰ ਲਿਆ ਕਰੋ ਜੀ। ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ, ਭੀਖੀ ਜੀ। ਧੰਨਵਾਦ ਜੀ।